ਬਾਈ ਜੀ ਕਿੱਥੇ ਜਿੱਤਦੇ, ਐਵੇਂ ਗੱਲਾਂ ਹੁੰਦੀਆਂ ਵਾ। ਇਹ ਇਹ ਅਸੀਂ ਵੀ ਗੱਲਾਂ ਕਰਦੇ ਹੁੰਦੇ ਸੀਗੇ ਵੀ ਇਸ ਤਰ੍ਹਾਂ ਕਰਕੇ ਐਵੇਂ, ਪਰ ਇਹਨਾਂ ਲੋਕਾਂ ਨੇ ਉਦੋਂ ਆਹ ਗੰਦ ਪਾਤਾ। ਆਪਦੇ ਮੂੰਹੋਂ ਕੱਲ੍ਹ ਪਰਸੋਂ ਮੰਨਿਆ ਕਿ ਨਹੀਂ? ਉਹਨੇ ਆਪ ਮੰਨਿਆ ਵਾ ਤੇ ਮੈਨੂੰ ਦੱਸੇ ਵੀ ਮੈਂ ਕਿੱਥੇ ਗੰਦ ਪਾਇਆ ਸੀਗਾ, ਜਿੱਥੇ ਤੂੰ ਪਹਿਲਾਂ ਸ਼ੁਰੂਆਤ ਕੀਤੀ ਆ, ਤੂੰ ਕਿਥੇ ਇਹਨੂੰ ਕਾਗਜ਼ ਨਹੀਂ ਭਰਨ ਦਿੱਤੇ। ਸਤਾਨਵੇਂ ਦੇ ਵਿੱਚ ਮੈਂ ਭਰੇ, ਉਹ ਵੀ ਤੁਸੀਂ ਸਾਰੇ ਰਿਜੈਕਟ ਕਰਾਤੇ। ਉਹ ਪ੍ਰਮਾਤਮਾ ਸਭ ਕੁਝ ਵੇਖਦਾ ਪਿਆ ਵਾ ਤੇ ਸਭ ਦਾ ਟਾਈਮ ਆਉਣਾ ਹੀ ਆਉਣਾ। ਮੈਂ ਮੈਂ ਜਿੰਨੇ ਕੰਮ ਰਹਿ ਗਏ ਸਾਰੇ ਨੇਪਰੇ ਚੜਾਊਂਗਾ। ਮੈਂ ਉਦੋਂ ਵੀ ਕਹਿੰਦਾ ਸੀ ਸਟੇਜਾਂ ਤੇ, ਜੇਕਰ ਮੈਂ ਸਾਰੇ ਕੰਮ ਜਿੰਨੇ ਤੁਹਾਡੇ ਨਾਲ ਐਗਰੀਮੈਂਟ ਕੀਤਾ ਵਾ, ਜਿਹੜਾ ਕਿ ਤੁਹਾਡੇ ਨਾਲ ਮੈਨੀਫੈਸਟੋ ਜਾਰੀ ਕੀਤਾ ਵਾ, ਉਹ ਮੈਂ ਪੂਰਾ ਨਾ ਕਰ ਸਕਿਆ, ਉਹਦੇ ਚੋਂ ਕੋਈ ਚੀਜ਼ ਵੀ ਰਹਿ ਗਈ ਤੇ ਮੈਂ ਵੋਟ ਨਹੀਂ ਮੰਗਣ ਆਊਂਗਾ। ਗੱਲ ਕਹਿੰਦੇ ਆ ਬਾਈ ਜੀ, ਵੋਟ ਕੰਮ ਕੀਤੇ ਆ ਤੇ ਪਾ ਦਿਆ ਜੇ। ਜੇ ਅਸੀਂ ਠੱਗੀਆਂ ਮਾਰੀਆਂ, ਝੂਠ ਬੋਲੇ ਆ, ਕੁਛ ਇੱਧਰ ਉੱਧਰ ਦੇ ਮਾਰੇ ਆ, ਬਿਲਕੁਲ ਨਾ ਵੋਟਾਂ ਪਾਇਆ ਜੇ। ਜਨਤਾ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਆ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ ਵਾਂ, ਕਿਸੇ ਦਾ ਭਤੀਜਾ ਵਾਂ। ਮੇਰੀ ਬੇਨਤੀ ਆ, ਅੱਗੇ ਵੀ ਸਮੇਂ-ਸਮੇਂ ਤੇ ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ, ਜਿਹੜਾ ਕਿ ਮੈਂ ਤੁਹਾਡਾ ਕਰਜ਼ਾ ਮੋੜ ਨਹੀਂ ਸਕਿਆ, ਪਰ ਪਹਿਲੀ ਵਾਰੀ ਸਰਕਾਰ 'ਚ ਆਇਆ ਵਾਂ, ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਵੀ ਤੁਹਾਡਾ ਮੈਂ ਜਿਹੜਾ ਮੇਰੇ ਤੇ ਤੁਸੀਂ ਅਹਿਸਾਨ ਕੀਤੇ ਆ, ਹਰ ਵਾਰੀ ਮੇਰਾ ਸਾਥ ਦਿੱਤਾ ਵਾ, ਜਦੋਂ ਵੀ ਤੁਹਾਨੂੰ ਆਵਾਜ਼ ਮਾਰੀ ਤੁਸੀਂ ਮੇਰੇ ਨਾਲ ਖੜ੍ਹੇ ਜੇ। ਪਹਿਲੀ ਵਾਰੀ ਸਰਕਾਰ 'ਚ ਆਇਆ ਵਾਂ, ਆਹ ਜਿਹੜਾ ਸਾਲ ਆ, ਸਵਾ ਸਾਲ, ਦਿਨ ਰਾਤ ਇੱਕ ਕਰਕੇ ਤੁਹਾਡਾ ਵਾਅਦਾ ਕੀਤਾ ਸੀ ਮੈਂ ਉਸ ਟਾਈਮ ਤੁਹਾਡੇ ਨਾਲ ਵੀ ਮੈਂ ਪੰਜਾਬ 'ਚੋਂ ਪਹਿਲੇ ਨੰਬਰ ਤੇ ਜੀਰਾ ਹਲਕਾ ਲੈ ਕੇ ਆਊਂ। ਨਾ ਲੈ ਕੇ ਆਵਾਂ ਤਾਂ ਫੇਰ ਮੈਨੂੰ ਕਿਹਾ ਜੇ ਵੀ ਆਹ ਤੂੰ ਉਦੋਂ ਕੀ ਵਾਅਦਾ ਕਰਕੇ ਗਿਆ ਸੀ। ਪੰਜਾਬ 'ਚੋਂ ਜੇ ਜੀਰਾ ਪਹਿਲੇ ਨੰਬਰ ਤੇ ਨਾ ਆਵੇ ਵਿਕਾਸ ਪੱਖੋਂ ਤੇ ਮੈਂ ਵੋਟਾਂ ਮੰਗਣ ਨਹੀਂ ਆਊਂਗਾ। ਮੈਂ ਪਿੱਛੇ ਜੇ ਮੈਂ ਕਿਹਾ ਮੈਂ ਕਿਹਾ ਮੈਨੂੰ ਮੈਂ ਐਮਐਲਏ ਛੱਡ ਦਿੰਦਾ, ਮੈਨੂੰ ਗਊਸ਼ਾਲਾ ਦਾ ਪ੍ਰਧਾਨ ਬਣਾ ਦਿਓ, ਦੂਜਾ ਚੇਅਰਮੈਨ ਬਣਾ ਦਿਓ, ਵਾਈਸ ਚੇਅਰਮੈਨ ਬਣਾ ਦਿਓ, ਮੈਂਬਰ ਬਣਾ ਦਿਓ, ਮੈਂ ਗਊਆਂ ਦਾ ਗਰੰਟੀ ਕਰੂੰਗਾ, ਤੁਹਾਨੂੰ ਸੜਕ ਦੇ ਉੱਤੇ ਗਊ ਨਹੀਂ ਦਿਸਣ ਦਊਂਗਾ। ਗਊ ਮਾਤਾ ਵਾ, ਨਾ ਕਿ ਗਊ ਪਸ਼ੂ ਆ।
ਭਾਰਤ ਇੱਕ ਅਜਿਹਾ ਦੇਸ਼ ਹੈ ਕਿ ਜਿੱਥੇ ਆਏ ਦਿਨੀ ਚੋਣਾਂ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਜੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਕਦੇ ਐਮਪੀ ਦੀਆਂ ਚੋਣਾਂ, ਕਦੇ ਐਮਐਲਏ ਦੀਆਂ, ਕਦੇ ਸਰਪੰਚੀ ਦੀਆਂ, ਕਦੇ ਐਮਸੀ ਦੀਆਂ ਤੇ ਹੁਣ ਇਸ ਸਮੇਂ ਮੌਜੂਦਾ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਕੇ ਜਿਹੜਾ ਮਾਹੌਲ ਕਾਫੀ ਗਰਮਾਇਆ ਹੋਇਆ। ਇਸ ਦੌਰਾਨ ਸਾਰੀਆਂ ਪਾਰਟੀਆਂ ਆਪੋ ਆਪਣਾ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸੇ ਤਹਿਤ ਅੱਜ ਵਿਧਾਨ ਸਭਾ ਹਲਕਾ ਜੀਰਾ ਦੇ ਅਧੀਨ ਆਉਂਦੇ ਪਿੰਡ ਚੱਕ ਮਰਾਣਾ ਦੇ ਵਿੱਚ ਜੀਰੇ ਦੇ ਵਿਧਾਇਕ ਨਰੇਸ਼ ਕਟਾਰੀਆ ਜੀ ਪਹੁੰਚੇ ਹੈ ਔਰ ਉਹਨਾਂ ਦੇ ਨਾਲ ਤਪਦਾ ਸੱਚ ਨਿਊਜ਼ ਦੇ ਸੀਨੀਅਰ ਪੱਤਰਕਾਰ ਸਰਦਾਰ ਕਮਲਜੀਤ ਸਿੰਘ ਮਰਾਣਾ ਦੇ ਨਾਲ ਹੋਈ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ ਤੇ ਇਸ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਦਿਓ।
ਅ, ਜਿਵੇਂ ਕਿ ਅ, ਤੁਹਾਨੂੰ ਪਤਾ ਕਿ ਇਲੈਕਸ਼ਨ ਜਿਹੜਾ ਵਿਧਾਨ ਸਭਾ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਉਹ ਪੰਜਾਬ ਦੇ ਵਿੱਚ ਪੂਰਾ ਭਖਿਆ ਹੋਇਆ ਮਸਲਾ, ਤੇ ਅ, ਕਈਆਂ ਜਗ੍ਹਾ ਉੱਤੇ ਬਹੁਤ ਜ਼ਿਆਦਾ ਜਿਹੜਾ ਉਹ ਅ, ਮ- ਜਿਹੜੇ ਆ ਸਿੰਗ ਫਸੇ ਹੋਏ ਆ ਕੁੰਡੀਆਂ ਦੇ, ਕਾਫੀ ਅ, ਪ੍ਰਚਾਰ ਚੱਲ ਰਿਹਾ ਸਾਰੀਆਂ ਪਾਰਟੀਆਂ ਵੱਲੋਂ ਹੀ। ਤੇ ਅੱਜ ਪਿੰਡ ਚੱਕ ਮਰਾਣਾ, ਜੋ ਕਿ ਮੇਰਾ ਵੀ ਪਿੰਡ ਆ, ਉੱਥੇ ਅ, ਵਿਧਾਇਕ ਸਾਹਿਬ ਸ਼੍ਰੀ ਨਰੇਸ਼ ਕਟਾਰੀਆ ਉਹ ਪਹੁੰਚੇ ਨੇ ਤੇ ਆਪਣੇ ਪ੍ਰਚਾਰ ਵਾਸਤੇ, ਤੇ ਨਾਲ ਹੀ ਉਹਨਾਂ ਦੇ ਅ, ਗੁਰਿੰਦਰ ਸਿੰਘ ਗੋਰਾ, ਜੋ ਕਿ ਇਹਨਾਂ ਦੇ ਮਾਤਾ ਜੀ ਇਲੈਕਸ਼ਨ ਲੜ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੀ, ਤੇ ਨਾਲ ਸਾਡੇ ਵੀਰ ਜੱਜਵੀਰ ਸਿੰਘ, ਜੋ ਕਿ ਅ, ਬਲਾਕ ਸੰਮਤੀ ਦੇ ਮੈਂਬਰ ਬਣ ਚੁੱਕੇ ਨੇ, ਕਿਉਂਕਿ ਸਾਹਮਣੇ ਕੋਈ ਕਾਗਜ਼ ਨਹੀਂ ਕਿਸੇ ਨੇ ਭਰੇ ਤੇ ਇਹ ਤੇ ਬਣ ਚੁੱਕੇ ਨੇ ਮੈਂਬਰ ਤੇ ਚੋਣ ਲੜ ਰਹੇ ਆ ਸਿਰਫ ਇਹਨਾਂ ਦੇ ਅ, ਮਾਤਾ ਜੀ। ਤੇ ਕਟਾਰੀਆ ਸਾਹਿਬ ਤੁਹਾਡੇ ਨਾਲ ਇਹਨਾਂ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਪਿੰਡਾਂ 'ਚੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ। ਹਾਂਜੀ ਕਟਾਰੀਆ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਅ, ਸਤਿ ਸ੍ਰੀ ਅਕਾਲ ਬੁਲਾਉਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਹ ਕਟਾਰੀਆ ਸਾਹਿਬ, ਤੁਸੀਂ ਕਰ ਰਹੇ ਹੋ ਡੋਰ ਟੂ ਡੋਰ ਜਾਂ ਅਹ, ਪਿੰਡਾਂ 'ਚ ਜਾ ਰਹੇ ਹੋ ਸੌਰੀ, ਤੇ ਕਿਵੇਂ ਦਾ ਮਾਹੌਲ ਲੱਗ ਰਿਹਾ ਵਾ ਇਲੈਕਸ਼ਨ ਇਸ ਇਲੈਕਸ਼ਨ ਨੂੰ ਲੈ ਕੇ? ਕਿਉਂਕਿ ਇਲੈਕਸ਼ਨ ਹੁੰਦੇ ਆ ਸਾਰੇ ਅਹ, ਵਾਰ ਵਾਰੀ, ਇਹ ਇਲੈਕਸ਼ਨ ਹੋਇਆ ਵੀ ਅਹ, ਕਾਫੀ ਮੈਨੂੰ ਲੱਗਦਾ ਚਿਰ ਬਾਅਦ ਨਾ, ਤੇ ਕਿਵੇਂ ਦਾ ਤੁਹਾਨੂੰ ਅਹ, ਹੁੰਗਾਰਾ ਮਿਲ ਰਿਹਾ ਪਿੰਡਾਂ 'ਚੋਂ?
ਪਹਿਲਾਂ ਤਾਂ ਮੈਂ ਤਪਦੇ ਸੱਚ ਦਾ ਅਤੇ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਜਿਹੜੇ ਦੇਖ ਰਹੇ ਦਰਸ਼ਕ ਵੀਰ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭਰਾਓ, ਤੁਸੀਂ ਆਪਣੇ ਮਰਾਣਾ ਸਾਹਿਬ ਪੁੱਛਿਆ ਵਾ ਵੀ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ। ਬਾਈ ਜੀ, ਰਿਸਪੌਂਸ ਤੁਸੀਂ ਵੇਖ ਹੀ ਲਓ, ਆ ਤੁਹਾਡੇ ਸਾਹਮਣੇ ਹੀ ਆ, ਤੇ ਇੰਨਾ ਕੁ ਰਿਸਪੌਂਸ ਮਿਲ ਰਿਹਾ ਨਾ, ਇਹ ਤਾਂ ਗੱਲਾਂ ਕਰਦੇ ਆ ਪਤਾ ਹੋਣ ਲੱਗੂ। ਇਹ ਤਾਂ ਉਹ ਕਹਿੰਦਾ ਵੀ ਪੰਜਾਬੀ ਦੀ ਕਹਾਵਤ ਨਾ ਇੱਕ ਵੀ ਮੇਰੇ ਨਾਈਆ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਤੇਰੇ ਦੋ ਮਿੰਟਾਂ 'ਚ ਸਾਹਮਣੇ ਆ ਜਾਣੇ ਆ। ਤੇ ਉਹ ਦਿਨ ਕਿਹੜੇ ਆ, ਚਾਰ ਪੰਜ ਹੀ ਆ ਤੁਹਾਡੇ ਸਾਹਮਣੇ, ਬਹੁਤੀਆਂ ਮੈਂ ਫੜਾਂ ਨਹੀਂ ਮਾਰਨੀਆਂ, ਚੌਂ ਦਿਨਾਂ ਨੂੰ ਰਿਜ਼ਲਟ ਆ ਜਾਣਾ ਤੁਹਾਡੇ ਸਾਹਮਣੇ, ਪਤਾ ਲੱਗ ਜਾਣਾ ਤੁਹਾਨੂੰ ਕੀ ਹੈ ਤੇ ਕੀ ਨਹੀਂ। ਆਪਾਂ ਐਵੇਂ ਫੜਾਂ ਮਾਰੀ ਜਾਈਏ।
ਪਰ ਡਾਕਟਰ ਸਾਹਿਬ, ਜਿਹੜੇ ਵਿਰੋਧੀ ਆ ਉਹਨਾਂ ਦਾ ਇਹ ਕਹਿਣਾ ਵਾ ਵੀ ਇਲੈਕਸ਼ਨ ਅਸੀਂ ਜਿੱਤ ਰਹੇ ਆ, ਪਰ ਸਾਨੂੰ ਸਿਰਫ ਕੋਈ ਖਦਸ਼ਾ ਵਾ ਕਿ ਜਿਹੜੀ ਸਰਕਾਰ ਆ ਉਹਨਾਂ ਨੇ ਹੇਰਾਫੇਰੀ ਕਰ ਦੇਣੀ ਹੈ ਵੋਟਾਂ ਦੀ ਗਿਣਤੀ 'ਚ ਜਾਂ ਹੋਰ ਕੋਈ ਜਿੱਦਾਂ ਟੈਕਨੀਕਲ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ 'ਚ ਹੇਰਾਫੇਰੀ ਕਰ ਦੇਣਗੇ।
ਉਹ
ਇਸ ਚੀਜ਼ ਦਾ ਉਹ ਖਦਸ਼ਾ ਜ਼ਾਹਰ ਕਰ ਰਿਹਾ ਵੀ ਜੇਕਰ ਤੁਸੀਂ ਸਾਡੇ ਅਹ, ਇਮਾਨਦਾਰੀ ਨਾਲ ਵੋਟਾਂ ਕਹਿੰਦੇ ਵੀ ਇਲੈਕਸ਼ਨ ਕਰਾਓ ਤੇ ਅਸੀਂ ਜਿੱਤਦੇ ਆ।
ਬਾਈ ਜੀ, ਕਿੱਥੇ ਜਿੱਤਦੇ, ਐਵੇਂ ਗੱਲਾਂ ਹੁੰਦੀਆਂ ਵਾ। ਇਹ ਇਹ ਅਸੀਂ ਵੀ ਗੱਲਾਂ ਕਰਦੇ ਹੁੰਦੇ ਸੀਗੇ ਵੀ ਇਸ ਤਰ੍ਹਾਂ ਕਰਕੇ ਐਵੇਂ, ਪਰ ਇਹਨਾਂ ਲੋਕਾਂ ਨੇ ਉਦੋਂ ਆਹ ਗੰਦ ਪਾਤਾ, ਆਪਦੇ ਮੂੰਹੋਂ ਕੱਲ੍ਹ ਪਰਸੋਂ ਮੰਨਿਆ ਕਿ ਨਹੀਂ?
ਉਸ ਗੱਲ ਦਾ ਤੁਹਾਨੂੰ ਪੁੱਛਣ ਲੱਗਾ ਵੀ ਕਿਵੇਂ ਉਹਨੂੰ ਕਿਵੇਂ ਵੇਖਦੇ ਹੋ?
ਹਾਂ ਹਾਂ, ਉਹਨੂੰ ਵੇਖਦਾ ਵੀ ਇਹ ਇਹਨੇ ਆਪ ਮੰਨਿਆ ਵਾ ਤੇ ਮੈਨੂੰ ਦੱਸੇ ਵੀ ਮੈਂ ਕਿੱਥੇ ਗੰਦ ਪਾਇਆ ਸੀਗਾ, ਜਿੱਥੇ ਤੂੰ ਪਹਿਲਾਂ ਸ਼ੁਰੂਆਤ ਕੀਤੀ ਆ, ਤੂੰ ਕਿਥੇ ਇਹਨੂੰ ਕਾਗਜ਼ ਨਹੀਂ ਭਰਨ ਦਿੱਤੇ। ਸਤਾਨਵੇਂ ਦੇ ਵਿੱਚ ਮੈਂ ਭਰੇ, ਉਹ ਵੀ ਤੁਸੀਂ ਸਾਰੇ ਰਿਜੈਕਟ ਕਰਾਤੇ, ਇੱਕ ਵੀ ਇੱਕ ਵੀ ਕਿਸੇ ਐਮ ਐਲ ਏ ਦਾ ਸਰਪੰਚੀ ਦਾ ਕਾਗਜ਼ ਰਹਿਣ ਨਹੀਂ ਦਿੱਤਾ। ਤੇ ਹੋਰ ਉਦੋਂ ਬਾਅਦ ਵੀ ਤੁਸੀਂ ਠੀਕ ਆ, ਸਮਾਂ ਸਮਾਂ ਬੜਾ ਉਹ ਪਰਮਾਤਮਾ ਸਭ ਕੁਝ ਵੇਖਦਾ ਪਿਆ ਵਾ ਤੇ ਸਭ ਦਾ ਟਾਈਮ ਆਉਣਾ ਹੀ ਆਉਣਾ ਵਾ।
ਸਭ ਦਾ ਟਾਈਮ ਆ ਜਾਂਦਾ,
ਤੇ ਮੇਰਾ ਭਰਾ ਨੇ ਨਾ ਪਤਾ ਲੱਗ ਜਾਣਾ ਵਾ ਜੋ ਇਹਦਾ ਇੱਕ ਮਾਂ ਇਹਨੂੰ ਝੂਠ ਮਾਰਨ ਦੀ ਬੜੀ ਆਦਤ ਆ। ਤੇ ਲੋਕ ਜੋ ਮੈਨੂੰ ਪਿਆਰ ਦੇ ਰਹੇ ਆ, ਜੋ ਮੈਨੂੰ ਪਹਿਲਾਂ ਵੀ ਅਕਸਰ ਮੈਨੂੰ ਪਤਾ ਸੀਗਾ ਵੀ ਤਾਂ ਹੀ ਮੁੰਡੇ ਦੇ ਕਾਗਜ਼ ਭਰਾਏ ਆ, ਵੀ ਸਾਨੂੰ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਮੈਂ ਭੁਲਾ ਨਹੀਂ ਸਕਦਾ। ਮੈਂ ਜਿੰਨੇ ਕੰਮ ਰਹਿ ਗਏ ਸਾਰੇ ਨੇਪਰੇ ਚੜਾਊਂਗਾ। ਮੈਂ ਉਦੋਂ ਵੀ ਕਹਿੰਦਾ ਸੀ ਸਟੇਜਾਂ 'ਤੇ, ਜੇਕਰ ਮੈਂ ਸਾਰੇ ਕੰਮ ਜਿੰਨੇ ਤੁਹਾਡੇ ਨਾਲ ਐਗਰੀਮੈਂਟ ਕੀਤਾ ਵਾ, ਜਿਹੜਾ ਕਿ ਤੁਹਾਡੇ ਨਾਲ ਮੈਨੀਫੈਸਟੋ ਜਾਰੀ ਕੀਤਾ ਵਾ, ਉਹ ਮੈਂ ਪੂਰਾ ਨਾ ਕਰ ਸਕਿਆ, ਉਹਦੇ ਚੋਂ ਕੋਈ ਚੀਜ਼ ਵੀ ਰਹਿ ਗਈ ਤਾਂ ਮੈਂ ਵੋਟ ਨਹੀਂ ਮੰਗਣ ਆਊਂਗਾ। ਜਦੋਂ ਮੈਨੀਫੈਸਟੋ ਵਾਲੇ ਜੋ ਕੰਮ ਤੁਹਾਡੇ ਨਾਲ ਵਾਅਦੇ ਕੀਤੇ ਅਸੀਂ ਉਹ ਪੂਰੇ ਕਰਾਂਗੇ, ਤੁਹਾਡੇ ਕੋਲ ਵੋਟ ਮੰਗਣ ਆਵਾਂਗੇ। ਜਿਵੇਂ ਕੇਜਰੀਵਾਲ ਜੀ ਕਹਿੰਦੇ ਸੀ ਨਾ ਸਾਡੇ, ਕਹਿੰਦੇ ਸੀ ਜੇ ਮੈਂ ਕੰਮ ਕੀਤੇ ਆ ਤੇ ਵੋਟ ਪਾ ਦਿਓ, ਨਹੀਂ ਤੇ ਨਾ ਪਾਇਓ। ਤੇ ਅਸੀਂ ਵੀ ਇਹ ਗੱਲ ਕਹਿੰਦੇ ਆ ਬਾਈ ਜੀ, ਵੋਟ ਕੰਮ ਕੀਤੇ ਆ ਤੇ ਪਾ ਦਿਆ ਜੇ। ਜੇ ਅਸੀਂ ਠੱਗੀਆਂ ਮਾਰੀਆਂ, ਝੂਠ ਬੋਲੇ ਆ, ਕੁਛ ਇੱਧਰ ਉੱਧਰ ਦੇ ਮਾਰੇ ਆ, ਬਿਲਕੁਲ ਨਾ ਵੋਟਾਂ ਪਾਇਆ ਜੇ। ਅੱਜ ਬਾਈ ਜੀ ਬੰਦਾ ਸਾਫ ਸੁਥਰਾ ਵਾ, ਅੱਜ ਦਾ ਨਹੀਂ, ਇਹ ਆਮ ਪਾਰਟੀ ਜਦੋਂ ਦੀ ਬਣੀ ਉਦੋਂ ਦਾ ਤੁਰਿਆ ਆ।
ਫਾਊਂਡਰ ਮੈਂਬਰ ਨੇ ਬਣੇ
ਫਾਊਂਡਰ ਮੈਂਬਰ ਨੇ ਸਾਡੇ ਚੇਅਰਮੈਨ ਸਾਹਿਬ ਵੀ ਇਹਨਾਂ ਦੇ ਨਾਲ ਕੰਮ ਕਰਦੇ ਰਹੇ। ਚਲੋ ਅਸੀਂ ਕੋਈ ਦੋ ਚਾਰ ਸਾਲ ਬਾਅਦ ਚ ਆਏ ਆ ਪਾਰਟੀ 'ਚ, ਤੇ ਅੱਜ ਜੋ ਇਹਨਾਂ ਦਾ ਮਾਣ ਸਤਿਕਾਰ ਆ ਇਹਨਾਂ ਨੂੰ ਮਿਲਿਆ ਵਾ, ਤੇ ਮੈਂ ਅਸੀਂ ਦਿਨ ਰਾਤ ਇੱਕ ਕਰੀ ਜਾਂਦੇ ਆ।
ਬਾਅਦ ਚ। ਹਾਂਜੀ ਹਾਂਜੀ।
ਤੇ
ਜਨਤਾ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਤੁਹਾਡੀ ਵੀਡੀਓ ਦੇਖਣਗੇ ਸਾਰੇ ਆਪਣੇ ਹਲਕਾ ਨਿਵਾਸੀਆਂ ਦੇ ਤੱਕ ਪਹੁੰਚਣੀਆਂ, ਵੋਟਰਾਂ ਤੱਕ ਪਹੁੰਚਣੀਆਂ, ਕੀ ਬੇਨਤੀ ਕਰਦੇ ਹੋ? ਅੱਗੇ ਇੱਕ ਹੁੰਦਾ ਵੀ ਇਲੈਕਸ਼ਨ ਖੁਦ ਲੜਨਾ, ਇੱਕ ਹੁੰਦਾ ਵਾ ਆਪਣੇ ਜਿਹੜੇ ਆ ਬੰਦੇ ਨੂੰ ਇਲੈਕਸ਼ਨ ਲੜਾਉਣਾ, ਤੇ ਤੁਸੀਂ ਹੁਣ ਜ਼ੋਰ ਲਾ ਰਹੇ ਹੋ ਉਹਨਾਂ ਇਲੈਕਸ਼ਨ ਲੜਾਉਣ ਦੇ ਲਈ, ਤੇ ਜਨਤਾ ਨੂੰ ਕੀ ਬੇਨਤੀ ਕਰਦੇ ਹੋ?
ਜਨਤਾ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਆ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ ਵਾਂ, ਕਿਸੇ ਦਾ ਭਤੀਜਾ ਵਾਂ। ਮੇਰੀ ਬੇਨਤੀ ਆ, ਅੱਗੇ ਵੀ ਸਮੇਂ-ਸਮੇਂ ਤੇ ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ, ਜਿਹੜਾ ਕਿ ਮੈਂ ਤੁਹਾਡਾ ਕਰਜ਼ਾ ਮੋੜ ਨਹੀਂ ਸਕਿਆ, ਪਰ ਪਹਿਲੀ ਵਾਰੀ ਸਰਕਾਰ 'ਚ ਆਇਆ ਵਾਂ, ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਵੀ ਤੁਹਾਡਾ ਮੈਂ ਜਿਹੜਾ ਮੇਰੇ 'ਤੇ ਤੁਸੀਂ ਅਹਿਸਾਨ ਕੀਤੇ ਆ, ਹਰ ਵਾਰੀ ਮੇਰਾ ਸਾਥ ਦਿੱਤਾ ਵਾ, ਜਦੋਂ ਵੀ ਤੁਹਾਨੂੰ ਆਵਾਜ਼ ਮਾਰੀ ਤੁਸੀਂ ਮੇਰੇ ਨਾਲ ਖੜ੍ਹੇ ਜੇ। ਪਹਿਲੀ ਵਾਰੀ ਸਰਕਾਰ 'ਚ ਆਇਆ ਵਾਂ, ਆਹ ਜਿਹੜਾ ਸਾਲ ਆ, ਸਵਾ ਸਾਲ, ਦਿਨ ਰਾਤ ਇੱਕ ਕਰਕੇ ਤੁਹਾਡਾ ਵਾਅਦਾ ਕੀਤਾ ਸੀ ਮੈਂ ਉਸ ਟਾਈਮ ਤੁਹਾਡੇ ਨਾਲ ਵੀ ਮੈਂ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਜੀਰਾ ਹਲਕਾ ਲੈ ਕੇ ਆਊਂ, ਨਾ ਲੈ ਕੇ ਆਵਾਂ ਤਾਂ ਫਿਰ ਮੈਨੂੰ ਕਿਹਾ ਜੇ ਵੀ ਆਹ ਤੂੰ ਉਦੋਂ ਕੀ ਵਾਅਦਾ ਕਰਕੇ ਗਿਆ ਸੀ, ਪੰਜਾਬ 'ਚੋਂ ਜੇ ਜੀਰਾ ਪਹਿਲੇ ਨੰਬਰ 'ਤੇ ਨਾ ਆਵੇ ਵਿਕਾਸ ਪੱਖੋਂ ਤਾਂ ਮੈਂ ਵੋਟਾਂ ਮੰਗਣ ਨਹੀਂ ਆਊਂਗਾ।
ਅਹ ਇੱਕ ਜਿਵੇਂ ਤੁਸੀਂ ਚੱਕ ਮਲਾਣਾ ਪਿੰਡ ਦੇ ਵਿੱਚ, ਚੱਕ ਮਲਾਣਾ ਪਿੰਡ ਦੇ ਵਾਸੀਆਂ ਨਾਲ, ਹੁਣ ਅਸੀਂ ਮੇਰਾ ਵੀ ਇਹ ਪਿੰਡ ਹੈ, ਸਾਡੇ ਪਿੰਡ 'ਚ ਛੱਪੜ ਦੀ ਬਹੁਤ ਪ੍ਰੋਬਲਮ ਆ, ਉਹਨੂੰ ਲੈ ਕੇ ਕਿਵੇਂ ਛੱਪੜ ਦੀ ਪ੍ਰੋਬਲਮ ਤੁਹਾਡੀ ਹੱਲ ਹੋਊਗੀ?
ਹਾਂਜੀ
ਉਹ ਕਦੋਂ ਪਾਣੀ ਫਿਰ ਅਹ, ਘਰਾਂ ਦੇ ਵਿੱਚ ਲੋਕਾਂ ਦੇ ਵੜਦਾ।
ਬਾਈ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰੀ ਜਾਂਦਾ, ਹਰ ਬੰਦ ਜਿੱਥੇ ਜਾਂਦਾ ਵੀ ਭਰਾਓ ਲਿਸਟਾਂ ਬਣਾ ਕੇ ਲੈ ਆਓ। ਇਲੈਕਸ਼ਨ ਤਾਂ ਹੋਰ ਚਾਰਾਂ ਦਿਨਾਂ ਨੂੰ ਖਤਮ ਹੋ ਗਏ, ਉਸ ਤੋਂ ਬਾਅਦ ਮੈਨੂੰ ਵੇਖੋ, ਮੈਨੂੰ ਤਾਂ ਤਾਂ ਪਤਾ ਲੱਗੂ ਨਾ ਤੁਸੀਂ ਆਣ ਕੇ ਦੱਸੋਗੇ ਸਾਡੇ ਪਿੰਡ 'ਚ ਛੱਪੜ ਬੰਨ੍ਹਣ ਵਾਲਾ, ਸਾਡੇ ਪਿੰਡ 'ਚ ਨਾਲੀ ਬੰਨ੍ਹਣ ਵਾਲੀ, ਗਲੀ ਬੰਨ੍ਹਣ ਵਾਲੀ, ਸਾਡੇ ਹਾਂਜੀ ਸਾਡੇ ਪਿੰਡ ਦੇ ਵਿੱਚ ਸੱਥ ਦੇ ਵਿੱਚ ਮਤਲਬ ਵਧੀਆ ਬਜ਼ੁਰਗਾਂ ਵਾਸਤੇ ਥਾਂ ਬਣਾਈ ਜਾਵੇ।
ਇਹ ਸਰਪੰਚ ਐਕਟਿਵ ਹੋਣਗੇ ਫਿਰ ਹੀ।
ਸਾਡੇ ਸਭ ਤੋਂ ਜ਼ਿਆਦਾ ਜਿਹੜਾ ਨਸ਼ਿਆਂ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਸਭ ਤੋਂ ਵਧੀਆ ਉਪਰਾਲਾ ਗਰਾਊਂਡ। ਹਰ ਪਿੰਡ 'ਚ ਸਰਕਾਰ ਨੇ ਕਹਿਤਾ ਗਰਾਊਂਡਾਂ ਵਧੀਆ ਬਣਾਓ ਜਿਹਦੇ ਵਿੱਚ ਬੱਚੇ ਖੇਡ ਕੇ, ਜਦੋਂ ਬੱਚਾ ਖੇਡਣ ਜਾਊਗਾ ਕੁਦਰਤੀ ਗੱਲ ਨਸ਼ੇ ਤੋਂ ਬਚੂਗਾ। ਨਹੀਂ ਤੇ ਬਾਈ ਜੀ ਅੱਜ ਜੋ ਹੁੰਦਾ ਪਿਆ ਵਾ ਕਿਹਨੂੰ ਨਹੀਂ ਪਤਾ, ਐਵੇਂ ਝੂਠ ਮਾਰੀ ਜਾਈਏ, ਪਰ ਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਬੱਚੇ ਨੂੰ ਬਚਾਉਣਾ ਵਾ, ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਨੂੰ ਪੜ੍ਹਾ ਲਿਖਾ ਕੇ, ਇਹਨਾਂ ਦੇਸ਼ ਦਾ ਭਵਿੱਖ ਨੇ ਇਹ ਬੱਚੇ, ਇਹ ਵਾਕਿਆ ਹੀ ਇਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਕੇ ਜਿਹੜੀ ਘਰ ਦੀ ਗਰੀਬੀ ਤਾਂ ਨਿਕਲੂਗੀ ਜਦੋਂ ਇਹ ਬੱਚੇ ਚੰਗੀਆਂ ਨੌਕਰੀਆਂ 'ਤੇ ਲੱਗ ਜਾਣਗੇ। ਕੋਈ ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਸਾਲ ਦੀ ਜਿਹੜਾ ਪੈਕੇਜ ਮਿਲੂਗਾ ਤੇ ਇਹਨਾਂ ਦੀ ਆਪੇ ਗਰੀਬੀ ਨਿਕਲ ਜੂਗੀ, ਤੇ ਅਗਾਂਹ ਫਿਰ ਆਉਣ ਵਾਲੇ ਉਹਨਾਂ ਦੇ ਬੱਚੇ ਵੀ ਕੁਦਰਤੀ ਉਸ ਲਾਈਨ 'ਚ ਪੈ ਜਾਂਦੇ ਆ।
ਅਹ ਇੱਕ ਅਖੀਰਲਾ ਸਵਾਲ ਆ ਜੀ, ਉਹ ਥੋੜਾ ਜਿਹਾ ਆਪਣਾ ਚਲੋ ਰਾਜਨੀਤਿਕ ਹੀ ਆ ਵੀ ਅਹ, ਤੁਹਾਡੀ ਸਰਕਾਰ ਆ ਪੰਜਾਬ 'ਚ ਤੇ ਸੁਖਬੀਰ ਸਿੰਘ ਬਾਦਲ ਜੋ ਕਿ ਅਹ, ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ 'ਚੋਂ ਖੜੇ ਨੇ, ਕਿਵੇਂ ਦੇਖਦੇ ਹੋ ਕਿ ਕੀ ਲੋੜ ਪੈ ਗਈ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਦੀ, ਕਿਉਂਕਿ ਪ੍ਰਧਾਨ ਨੇ ਅੱਗੇ ਤੇ ਨਿੱਕੀਆਂ ਚੋਣਾਂ ਲੜਦੇ ਨਹੀਂ ਉਹ, ਇਹੋ ਜਿਹੀ ਕੀ ਗੱਲ ਬਣ ਗਈ ਵੀ ਉਹਨਾਂ ਨੂੰ ਚੋਣ ਲੜਨੀ ਪੈ ਗਈ ਜ਼ਿਲ੍ਹਾ ਪ੍ਰੀਸ਼ਦ ਦੀ?
ਮੈਂ ਹਾਂਜੀ ਹਾਂਜੀ ਠੀਕ ਹੈ ਜੀ।
ਸੇਵਾ ਕਰਨ ਦਾ ਮੌਕਾ ਮਿਲਿਆ।
ਬਾਈ ਜੀ ਵੇਖੋ, ਹਰ ਇੱਕ ਇਨਸਾਨ ਕੋਈ ਮਕਸਦ ਆ, ਕਿਸੇ ਦਾ ਮਨ ਆ ਵੀ ਮੈਂ ਸੇਵਾ ਕਰਾਂ, ਕਿਸੇ ਕੋਈ ਇਹੋ ਜਿਹਾ ਵੀ ਹੁੰਦਾ ਵਾ ਇਨਸਾਨ ਪੈਸਿਆਂ ਵੱਲ ਵੀ ਵੇਖਦਾ ਵਾ, ਪਰ ਜੋ ਉਹ ਬਾਦਲ ਪਰਿਵਾਰ ਅੱਜ ਸੇਵਾ ਕਰਨ ਦੇ ਮਨਸੂਬੇ ਨਾਲ ਥੱਲੇ ਇਲੈਕਸ਼ਨ ਲੜ ਰਿਹਾ ਤੇ ਕੋਈ ਗੁਨਾਹ ਨਹੀਂ ਗਾ। ਜੇਕਰ ਇਹ ਮੈਂ ਤਾਂ ਨਹੀਂ ਇਸ ਗੱਲ ਨੂੰ ਮਾੜਾ ਸਮਝਦਾ, ਕੋਈ ਵੀ ਆ ਜੇ ਕਿਸੇ ਦਾ ਮਨ ਆ, ਚਲੋ ਆਪਾਂ ਕਹਿ ਨਹੀਂ ਸਕਦੇ, ਭਾਵੇਂ ਠੀਕ ਆ ਮੈਂ ਕਿੱਡਾ ਵੱਡਾ ਇਲੈਕਸ਼ਨ ਲੜਿਆ ਤੇ ਮੁੜ ਕੇ ਮੈਂ ਕਹਿੰਦਾ ਮੈਂ ਤਾਂ ਥੱਲੜਾ ਲੜਨਾ ਹੀ ਨਹੀਂ ਗਾ, ਇਵੇਂ ਨਹੀਂ ਹੁੰਦਾ। ਚਲੋ ਥੱਲਿਓਂ ਹੀ ਆਪਾਂ ਸਿੱਖ ਕੇ ਤਾਂ ਤੱਕ ਪਹੁੰਚਦੇ ਹਾਂ। ਕਈ ਵਾਰੀ ਬੰਦੇ ਦੀ ਮਨਸ਼ਾ ਹੁੰਦੀ ਆ। ਮੈਂ ਪਿੱਛੇ ਜੇ ਮੈਂ ਕਿਹਾ ਮੈਂ ਕਿਹਾ ਮੈਨੂੰ ਮੈਂ ਐਮ ਐਲ ਏ ਛੱਡ ਦਿੰਦਾ, ਮੈਨੂੰ ਗਊਸ਼ਾਲਾ ਦਾ ਪ੍ਰਧਾਨ ਬਣਾ ਦਿਓ, ਦੂਜਾ ਚੇਅਰਮੈਨ ਬਣਾ ਦਿਓ, ਵਾਈਸ ਚੇਅਰਮੈਨ ਬਣਾ ਦਿਓ, ਮੈਂਬਰ ਬਣਾ ਦਿਓ, ਮੈਂ ਗਊਆਂ ਦਾ ਗਰੰਟੀ ਕਰੂੰਗਾ ਤੁਹਾਨੂੰ ਸੜਕ ਦੇ ਉੱਤੇ ਗਊ ਨਹੀਂ ਦਿਸਣ ਦਊਂਗਾ। ਗਊ ਮਾਤਾ ਵਾ, ਨਾ ਕਿ ਗਊ ਪਸ਼ੂ ਆ। ਬਹੁਤ ਲੋਕਾਂ ਨੂੰ ਪਤਾ ਨਹੀਂ ਗਾ ਵੀ ਗਊ ਆਮ ਪਸ਼ੂ ਗਿਣਦੇ ਆ, ਮੈਂ ਕਹਿੰਦਾ ਨਹੀਂ, ਇਹ ਗਊ ਮਾਤਾ, ਇਸ ਗਊ ਮਾਤਾ ਨੇ ਕਿੰਨਾ ਕੁਝ ਸਾਨੂੰ ਦਿੱਤਾ ਵਾ। ਮੈਂ ਹੁਣ ਥੋੜ੍ਹਾ ਜਿਹਾ ਮੇਰੇ ਕੋਲ ਸਮਾਂ ਘੱਟ ਆ, ਨਹੀਂ ਤਾਂ ਮੈਂ ਸਾਰਾ ਐਕਸਪਲੇਨ ਕਰਾਂ ਵੀ ਜੋ ਗਊ ਮਾਤਾ ਨੇ ਜੋ ਸਾਨੂੰ ਦਿੱਤਾ ਨਾ, ਬਹੁਤ ਕੁਛ ਦਿੱਤਾ, ਤੇ ਅੱਜ ਸਾਡਾ ਇਨਸਾਨ ਦਾ ਫਰਜ਼ ਬਣਦਾ ਵੀ ਉਹਦਾ ਦੁੱਧ ਪੀ ਕੇ ਉਹਨੂੰ ਘਰੇ ਸੰਭਾਲੇ, ਨਾ ਕਿ ਉਹਨੂੰ ਡੰਡਾ ਮਾਰ ਕੇ ਬਾਹਰ ਕੱਢ ਦੇਵੇ।
ਫਿਰ ਕੀ ਗੱਲ।
ਇਸ ਕਰਕੇ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਆਪਾਂ ਗਊਆਂ ਦੀ ਸੇਵਾ ਵੀ ਕਰਨੀ ਚਾਹੀਦੀ ਆ ਤੇ ਆਪਾਂ ਇਨਸਾਨਾਂ ਦੀ ਵੀ ਸੇਵਾ ਕਰਨੀ ਆ। ਜਿੱਥੇ ਬੱਚਿਆਂ ਨੂੰ ਚੰਗੇ ਰਸਤੇ ਪਾਉਣਾ ਵਾ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਵੀ, ਪੜ੍ਹਾਈ ਵਾਲੇ ਪਾਸੇ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦਿਨ ਰਾਤ ਮਿਹਨਤ ਕਰੋ, ਆਪਸ ਵਿੱਚ ਭਾਈਚਾਰਾ ਪਿਆਰ ਬਣਾ ਕੇ ਰੱਖੋ, ਇੱਕ ਦੂਜੇ ਦੁਸ਼ਮਣੀਆਂ ਛੱਡ ਦਿਓ, ਕੋਈ ਫਾਇਦਾ ਨਹੀਂਗਾ ਦੁਸ਼ਮਣੀਆਂ ਦਾ। ਤੇ ਜਿਹੜਾ ਉਹ ਪਰਮਾਤਮਾ ਹਰ ਗੱਲ ਵੇਖਦਾ ਵਾ, ਇਸ ਕਰਕੇ ਆਪਾਂ ਦੁਸ਼ਮਣੀਆਂ ਛੱਡ ਕੇ ਆਪਸ ਵਿੱਚ ਭਾਈਚਾਰਾ ਪਿਆਰ ਬਣਾ ਕੇ ਰੱਖੀਏ। ਇੰਨਾ ਕਹਿੰਦਾ ਹੋਇਆ ਵਾਹਿਗੁਰੂ।